ਕਿਸੇ ਨੇ ਨਹੀਂ ਛੱਡੀ। ਪਰ ਮੀਰ ਮੰਨੂ ਨੇ ਇਹ ਪਹਿਲ ਕੀਤੀ ਸੀ। ਹੁਣ ਤੱਕ ਸਿੱਖਾਂ ਨੂੰ ਕੈਦ ਕੀਤਾ ਜਾਂਦਾ ਰਿਹਾ, ਸਿੱਖਾਂ ਨੂੰ ਸ਼ਹੀਦ ਕੀਤਾ ਜਾਂਦਾ ਰਿਹਾ। ਮੀਰ ਮੰਨੂ ਕਹਿੰਦਾ, ਇਹਨਾਂ ਦੀਆਂ ਮਾਵਾਂ ਨੂੰ ਘਰੋਂ ਚੁੱਕ ਕੇ ਮਾਰ ਦਿਓ, ਜਦੋਂ ਬੱਚੇ ਹੀ ਨਹੀਂ ਜੰਮਣੇ ਤੇ ਸਿੱਖ ਕਿੰਨੇ ਬਣਨਾ? ਮੀਰ ਮੰਨੂ ਨੇ ਸਿੱਖ ਬੀਬੀਆਂ ਨੂੰ ਘਰੋਂ ਚੁੱਕਿਆ, ਜੇਲ੍ਹ ਦੇ ਵਿੱਚ ਕੈਦ ਕੀਤਾ। ਉਹਨਾਂ ਨੂੰ 1.25 ਮਣ ਪੀਸਣੇ ਪੀਸਣ ਨੂੰ ਦਿੱਤੇ ਜਾਂਦੇ। ਖੰਨੀ ਰੋਟੀ, ਖੰਨੀ ਰੋਟੀ ਦਾ ਅਰਥ ਇੱਕ ਰੋਟੀ ਦਾ ਚੌਥਾ ਹਿੱਸਾ ਦਿੱਤਾ ਜਾਂਦਾ, ਇੱਕ ਪਿਆਲਾ ਪਾਣੀ ਦਾ ਦਿੱਤਾ ਜਾਂਦਾ। ਦੇਖੋ ਕਿੱਡਾ ਜਿਗਰਾ ਕਿਹਨੂੰ ਕਹਿੰਦੇ ਆ, ਬਲਵਾਨ, ਸੁਰਤ ਦੀ ਬਲਵਾਨਤਾ ਕਿਹਨੂੰ ਕਹਿੰਦੇ ਆ। ਜਿਨ੍ਹਾਂ ਦੀ ਸੁਰਤ ਬਲਵਾਨ ਹੋਵੇ ਨਾ, ਦੁਨੀਆ ਦੇ ਦੁੱਖਾਂ ਨੂੰ ਉਹ ਕੁਝ ਨਹੀਂ ਸਮਝਦੇ, ਦੁਨੀਆ ਦੇ ਸੁੱਖਾਂ ਨੂੰ ਠੇਡਾ ਮਾਰ ਕੇ ਉਹ ਪਰੇ ਸੁੱਟ ਦਿੰਦੇ ਨੇ। ਤੇ ਜਿਨ੍ਹਾਂ ਦੀ ਸੁਰਤ ਕਮਜ਼ੋਰ ਹੋਵੇ ਨਾ, ਉਹ ਸਾਰਾ ਕੁਝ ਖਾਣ ਤੋਂ ਬਾਅਦ ਵੀ ਭੁੱਖੇ ਦੇ ਭੁੱਖੇ ਹੀ ਰਹਿੰਦੇ ਆ। ਤਸ਼ੱਦਦ ਕੀਤਾ ਜਾ ਰਿਹਾ, ਪੀਸਣੇ ਪੀਸ ਰਹੀਆਂ ਨੇ, ਰੱਬ ਦਾ ਸ਼ੁਕਰ ਕਰ ਰਹੀਆਂ ਨੇ। ਸਿਪਾਹੀ ਨੇ ਜਾ ਕੇ ਖਬਰ ਦਿੱਤੀ, ਕੋਈ ਵੀ ਨਹੀਂ ਡੋਲਿਆ, ਇੱਕ ਵੀ ਨਹੀਂ ਡੋਲੀ। ਨਹੀਂ ਖਾਣ ਨੂੰ ਮਿਲਦਾ, ਉਹ ਨਹੀਂ ਖਾਂਦੇ। ਪੀਸਣੇ ਪੀਸਣ ਨੂੰ ਉਹ ਤੇ ਬਾਣੀ ਪੜ੍ਹੀ ਜਾਂਦੀਆਂ ਨੇ ਤੇ ਪੀਸੀ ਜਾਂਦੀਆਂ ਨੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ। ਉਹਨਾਂ ਆਖਿਆ, ਇਹਨਾਂ ਦੀ ਕਮਜ਼ੋਰੀ, ਇਹਨਾਂ ਦੀ, ਜਿਨ੍ਹਾਂ ਜਿਨ੍ਹਾਂ ਦੀ ਗੋਦ ਦੇ ਵਿੱਚ ਬੱਚੇ ਨੇ ਨਾ, ਖੋਹ ਲਓ ਇਹਨਾਂ ਤੋਂ। ਛੋਟੇ ਛੋਟੇ ਮਾਵਾਂ ਦੀ ਗੋਦ ਦੇ ਵਿੱਚ ਬੱਚੇ, ਇਤਿਹਾਸ ਕਹਿੰਦਾ ਉਹਨਾਂ ਦੇ ਸਰੀਰ ਦੇ ਟੋਟੇ ਕੀਤੇ ਗਏ, ਲੱਤਾਂ ਬਾਹਾਂ ਵੱਢੀਆਂ ਗਈਆਂ। 6 ਮਹੀਨੇ ਦੇ ਬੱਚੇ ਨੂੰ ਜਲਾਦ ਬਾਂਹ ਤੋਂ ਫੜ ਕੇ ਉੱਪਰ ਸੁੱਟਦਾ ਤੇ ਥੱਲੇ ਬਰਛਾ ਲਾ ਦਿੰਦਾ ਹੈ। ਉਹਨਾਂ ਬੱਚਿਆਂ ਦੇ ਟੋਟੇ ਕਰਕੇ ਮਾਵਾਂ ਦੇ ਗਲ ਦੇ ਵਿੱਚ ਹਾਰ ਪਾਏ ਜਾਂਦੇ ਆ। ਇੱਕ ਮਾਂ ਜਿਹਦੇ ਕੱਪੜੇ ਬੱਚੇ ਦੇ ਆਪਣੇ ਖੁਦ ਦੇ ਪੁੱਤਰ ਦੇ ਲਹੂ ਦੇ ਨਾਲ ਲੱਥਪੱਥ ਹੈ, ਉਹ ਮਾਂ ਬੈਠ ਕੇ ਪਾਠ ਕਰਦੀ ਹੈ ਤੇ ਆਪਣੇ ਬੱਚੇ ਦੇ ਖੂਨ ਦੇ ਵਿੱਚ ਲੱਥਪੱਥ ਕੱਪੜਿਆਂ ਦੇ ਨਾਲ ਉਹ ਪਾਠ ਕਹਿੰਦੀ ਹੈ, ਉਹ ਸਤਿਗੁਰੂ ਦੀ ਬਾਣੀ ਦਾ ਜਾਪ ਕਰਦੀ ਹੈ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਕਿੱਡੀ ਬਲਵਾਨ ਸੁਰਤ ਹੈ।